ਕੀ ਸੁਖਬੀਰ ਸਿੰਘ ਬਾਦਲ ਨੂੰ ਸਿਆਸਤ ਦੇ ਵਿੱਚ ਦੇਖਣਾ ਚਾਹੁੰਦੇ ਹੋ ਜਾਂ ਅਕਾਲੀ ਦਲ ਦਾ ਰਿਵਾਈਵ ਜਿਹੜਾ ਹੈਗਾ ਉਹ ਜ਼ਰੂਰੀ ਹੈ ਪੰਜਾਬ ਲਈ?
ਅਕਾਲੀ ਦਲ ਦਾ ਬਣਿਆ ਰਹਿਣਾ ਪੰਜਾਬ ਦੇ ਵਾਸਤੇ ਬਹੁਤ ਜ਼ਰੂਰੀ ਹੈ। Sukhbir Badal is Akali Dal, Akali Dal is Sukhbir Badal. ਆਹ ਸਥਿਤੀ ਕਿਉਂ ਬਣੀ ਸਾਹਿਬ? ਇਹ ਜਿਹੜੇ ਅੱਜ ਫੰਨੇ ਖਾਨ ਲੀਡਰ ਬਣੇ ਫਿਰਦੇ ਆ, ਅੱਜ ਰਾਏ ਦੇ ਰਹੇ, ਕੋਈ ਚੁਸਕਿਆ ਨਹੀਂ। ਤੁਹਾਨੂੰ ਯਾਦ ਹੈ ਜਦੋਂ ਬਾਦਲ ਸਾਹਿਬ ਹਰਮੰਦਰ ਸਾਹਿਬ ਗਏ ਸੀ, ਉਸ ਬਲਬੀਰ ਸਿੰਘ ਨੇ ਕਹਿੰਦਾ ਮੈਂ ਸਰੋਪਾ ਨਹੀਂ ਦਿੰਦਾ। ਜਿਹੜੇ ਲੋਕ ਛਾਪੜ ਕੇ ਬੈਠ ਗਏ ਵੀ ਸਾਡੇ ਤਾਂ ਮੈਂਬਰਸ਼ਿਪ, ਸਾਨੂੰ ਤਾਂ ਚੀਫ ਮਿਨਿਸਟਰ ਨੇ ਜਾਂ ਸੁਖਬੀਰ ਬਾਦਲ ਨੇ ਜਾਂ ਬਾਦਲ ਸਾਹਿਬ ਨੇ ਗਾਂਹ ਪਿਛਾਂਹ, ਉਹ ਬੋਲੇ ਹੀ ਨਹੀਂ। ਅੱਜ ਉਹ ਕਹਿੰਦੇ ਵੀ ਇਹਨੂੰ ਟੰਗ ਦਿਓ, ਤੇ ਉਹਨਾਂ ਦੇ ਰਾਜਨੀਤਿਕ ਪਿੱਸੂ ਪਏ ਖੜੇ ਹੈ ਲੀਡਰਾਂ ਦੇ, ਜਾਂ ਤਾਂ ਇਕੱਠੇ ਹੋਣ ਲੱਗੇ ਹੈ ਜੀ, ਸੁਨੀਲ ਜਾਖੜ ਇਹ ਕਰੀ ਜਾਂਦਾ, ਸੁਨੀਲ ਜਾਖੜ ਤਾਂ ਕੁਝ ਨਹੀਂ ਕਰੀ ਜਾਂਦਾ ਭਾਈ। ਉਹ
ਤੁਸੀਂ ਚਿੱਠੀ ਲਿਖਦੇ ਹੋ ਤੇ ਅਰਜ਼ ਕਰਦੇ ਹੋ ਕਿ ਖੇਤਰੀ ਪਾਰਟੀ ਬਚਣੀ ਚਾਹੀਦੀ ਹੈ, ਤੇ ਗਰਾਊਂਡ ਤੇ ਸਿਆਸੀ ਮਾਹਰ ਇਹ ਮੰਨਦੇ ਨੇ ਕਿ ਅਕਾਲੀ ਦਲ ਮਤਲਬ ਸੁਖਬੀਰ ਸਿੰਘ ਬਾਦਲ। ਕੀ ਸੁਖਬੀਰ ਸਿੰਘ ਬਾਦਲ ਨੂੰ ਸਿਆਸਤ ਦੇ ਵਿੱਚ ਦੇਖਣਾ ਚਾਹੁੰਦੇ ਹੋ ਜਾਂ ਅਕਾਲੀ ਦਲ ਦਾ ਰਿਵਾਈਵ ਜਿਹੜਾ ਹੈਗਾ ਉਹ ਜ਼ਰੂਰੀ ਹੈ ਪੰਜਾਬ ਲਈ?
ਦੋ ਤਿੰਨ ਗੱਲਾਂ ਸਭ ਬੜੀ, ਕਿਉਂਕਿ ਇਸ ਗੱਲ ਤੇ ਵੀ ਕੜੀ ਚਰਚਾ ਚੱਲੀ, ਸੁਨੀਲ ਜਾਖੜ ਕਹਿ ਰਿਹਾ, ਕਾਂਗਰਸੀਆਂ ਦੇ ਇਸ ਗੱਲ ਦਾ ਵੀ ਖੌਫ ਭੂਤ ਬਣਿਆ ਖੜਾ ਹੈ ਵੀ ਸੁਨੀਲ ਜਾਖੜ ਨੇ ਕਿਹਾ ਤੇ ਬੀਜੇਪੀ ਤੇ ਅਕਾਲੀ ਇਕੱਠੇ ਹੋ ਜਾਣਗੇ। ਸਭ ਤੋਂ ਪਹਿਲੀ ਗੱਲ ਹੈ, ਮੈਂ ਜਿਹੜੀ ਗੱਲ ਹੁਣ ਨਹੀਂ ਕਹੀ, ਇਲੈਕਸ਼ਨ ਅਨਾਉਂਸ ਹੋਣ ਤੋਂ ਪਹਿਲਾਂ ਮੈਂ ਸਭ ਤੋਂ ਵੱਡਾ ਪੈਰੋਕਾਰ ਸੀ ਵੀ ਹੋਣੀ ਚਾਹੀਦੀ ਹੈ। ਜਦੋਂ ਨਹੀਂ ਹੋਇਆ ਇਲੈਕਸ਼ਨਾਂ ਦੇ ਬਾਅਦ ਵੀ, ਮੈਨੂੰ ਡੇਟ ਵੀ ਯਾਦ ਹੈ ਜਦੋਂ ਸਟੇਟਮੈਂਟ ਆਈ ਹੈ, ਮੈਂ ਗੱਲ ਕੀਤੀ ਹੈ ਪੱਚੀ ਜੂਨ ਨੂੰ ਇਲੈਕਸ਼ਨਾਂ ਦੇ ਬਾਅਦ ਵੀ ਅਕਾਲੀ ਦਲ ਦਾ ਬਣਿਆ ਰਹਿਣਾ ਪੰਜਾਬ ਦੇ ਵਾਸਤੇ ਬਹੁਤ ਜ਼ਰੂਰੀ ਹੈ। ਤੇ ਉਹਦੇ ਵਿੱਚ ਕਲੀਅਰ ਕੱਟ ਲਿਖਿਆ ਸੀਗਾ, ਮੇਰੇ ਉਹਦੇ 'ਚ ਹੈਡਲਾਈਨ ਜਿਹੜੀ ਲੱਗੀ ਸੀ, with or without Sukhbir, Akali Dal is a must for Punjab. ਕਿਉਂ? ਕਿਉਂਕਿ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਸਾਹਿਬ, ਆ ਕੋਈ ਇੱਕ ਰੀਜਨਲ ਪਾਰਟੀ, ਤੁਸੀਂ ਕਿ ਰੀਜਨਲ ਪਾਰਟੀ ਨਹੀਂ, Akali Dal as a regional party has to remain. J J P ਵੀ ਅਕਾਲੀ ਦਲ ਉਹ ਹੈਗੀ ਰੀਜਨਲ ਪਾਰਟੀ, ਉਹਦਾ ਤੇ ਇਹਦਾ ਕੋਈ ਮੁਕਾਬਲਾ ਨਹੀਂ ਸਾਹਿਬ। Because Shiromani Akali Dal ਦੀ ਜਿਹੜੀ ਨੀਂਹ ਹੈ, ਜਿੱਥੇ ਉਹਦੀ ਸੰਰਚਨਾ ਹੋਈ, ਉਹ ਅਕਾਲ ਤਖਤ ਸਾਹਿਬ ਦੇ ਉੱਥੇ ਹੋਈ ਹੈ ਸਾਹਿਬ, ਦੋ ਹਜ਼ਾਰ ਵੀਹ 'ਚ ਜਦੋਂ ਬਣਾਇਆ ਗਿਆ। ਇੱਕ ਪੰਥ ਦੀ ਨੁਮਾਇੰਦਾ ਜਮਾਤ ਹੈ, ਇਹਦੇ ਕਰਕੇ ਇਹਦਾ ਵਜੂਦ ਦੂਜਿਆਂ ਨਾਲ ਨਹੀਂ ਮਿਲਾਇਆ ਜਾ ਸਕਦਾ। ਤੇ ਉਸ ਜਮਾਤ ਦਾ ਗੁਰੂ ਮਹਾਰਾਜ ਦੀ ਜਿਹੜੀ ਸੇਧ ਸਾਨੂੰ ਦਿੱਤੀ, ਸਭ ਤੋਂ ਵੱਡੀ ਮੂਲ ਮੰਤਰ ਹੈ ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ, ਉਹਦਾ ਇੰਪਲੀਮੈਂਟੇਸ਼ਨ ਹੈ ਜਿਹੜਾ, ਉਹਦੇ ਤੇ ਪਹਿਰਾ ਦੇਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਬਣਾਇਆ ਗਿਆ ਸੀਗਾ ਸਾਹਿਬ, ਐਜ਼ ਅ ਪੋਲੀਟੀਕਲ ਵਿੰਗ, ਵੀ ਪੰਥ ਦੀ ਰਖਵਾਲੀ ਵੀ ਕਰੋ ਤੇ ਗੁਰੂ ਸਾਹਿਬ ਦੀ ਜਿਹੜੀ ਸੋਚ ਹੈ ਉਹਦੇ ਤੇ ਪਹਿਰਾ ਬਣਿਆ ਰਵੇ। ਉਹਦੇ ਵਾਸਤੇ ਮੈਂ ਸਮਝਦਾ ਵੀ ਇਹਨਾਂ ਦਾ ਬਣਿਆ ਰਹਿਣਾ ਬਹੁਤ ਜ਼ਰੂਰੀ ਹੈ। ਜਿੱਥੇ ਤਾਈਂ ਤੁਸੀਂ ਕਹਿ ਰਹੇ ਹੋ ਵੀ ਕਿਉਂ ਅਕਾਲੀ ਦਲ ਤੇ ਸੁਖਬੀਰ ਬਾਦਲ is Akali Dal, Akali Dal is Sukhbir Badal, ਆਹ ਸਥਿਤੀ ਕਿਉਂ ਬਣੀ ਸਾਹਿਬ? ਮੈਂ ਆਪਣੇ ਟਵੀਟ ਨੂੰ ਜਿਹਦੇ ਕਰਕੇ ਯਾਰ ਖੜਦੂ ਜਿਹਾ ਪਿਆ ਖੜਾ ਹੈ, ਉਸ 'ਚ ਮੈਂ ਕਲੀਅਰ ਕੱਟ ਲਿਖਿਆ ਵੀ this is a need to be, ਇਹਦੇ ਤੇ ਗੌਰ ਕਰਨ ਦੀ ਲੋੜ ਹੈ। ਗੌਰ ਕੌਣ ਕਰੇ, ਕਿਉਂ ਹੈ? ਇੱਕ ਦਿਨ 'ਚ ਤਾਂ ਨਹੀਂ ਸੁਖਬੀਰ ਬਾਦਲ ਅਕਾਲੀ ਦਲ ਬਣ ਗਏ ਸਭ, over a period of time ਕੋਈ ਬੋਲਿਆ ਨਹੀਂ ਸਾਹਿਬ। ਇਹ ਜਿਹੜੇ ਅੱਜ ਫੰਨੇ ਖਾਨ ਲੀਡਰ ਬਣੇ ਫਿਰਦੇ ਆ, ਅੱਜ ਰਾਏ ਦੇ ਰਹੇ, ਕੋਈ ਚੁਸਕਿਆ ਨਹੀਂ। ਤੁਹਾਨੂੰ ਯਾਦ ਹੈ ਭਾਈ ਬਲਬੀਰ ਸਿੰਘ, ਚਾਹੇ ਉਹਨੂੰ ਰਾਗੀ ਕਹਿ ਲਓ, ਚਾਹੇ ਅਰਦਾਸੀਆ ਬਲਬੀਰ ਸਿੰਘ। ਤੁਹਾਨੂੰ ਯਾਦ ਹੈ ਜਦੋਂ ਬਾਦਲ ਸਾਹਿਬ ਹਰਮੰਦਰ ਸਾਹਿਬ ਗਏ, ਤੁਸੀਂ ਅੱਜ ਇਹਨਾਂ ਦੀ ਗੱਲ ਕੀਤੀ ਹੈ, ਜਦੋਂ ਐਨ ਭਖਿਆ ਖੜਾ ਸੀ ਮਸਲਾ, ਉਦੋਂ ਗਏ ਸੀ ਤੇ ਉਸ ਬਲਬੀਰ ਸਿੰਘ ਨੇ ਅਸਲ ਪੰਜਾਬੀ, ਇੱਕ ਅਸਲ ਸਿੱਖ ਹੋਣ ਦੀ ਕਰਦੇ ਕਹਿੰਦਾ ਮੈਂ ਸਰੋਪਾ ਨਹੀਂ ਦਿੰਦਾ। ਸਾਹਿਬ ਉਹ ਤਾਂ ਗੱਲ ਕਰੇ ਤਾਂ ਕਰੇ, ਜਿਹੜੇ ਲੋਕ ਛਾਪੜ ਕੇ ਬੈਠ ਗਏ ਵੀ ਸਾਡੇ ਤਾਂ ਮੈਂਬਰਸ਼ਿਪ, ਸਾਨੂੰ ਤਾਂ ਚੀਫ ਮਿਨਿਸਟਰ ਨੇ ਜਾਂ ਸੁਖਬੀਰ ਬਾਦਲ ਨੇ ਜਾਂ ਬਾਦਲ ਸਾਹਿਬ ਨੇ ਗਾਂਹ ਪਿਛਾਂਹ, ਉਹ ਬੋਲੇ ਹੀ ਨਹੀਂ। ਅੱਜ ਉਹ ਕਹਿੰਦੇ ਵੀ ਇਹਨੂੰ ਟੰਗ ਦਿਓ। ਸਭ ਸਿੱਖੀ ਦਾ ਮਤਲਬ ਕੀ ਹੈ ਸਾਹਿਬ? ਗੁਰੂ ਮਹਾਰਾਜ ਅੜ ਗਏ ਜਿੱਥੇ ਗਲਤ ਨਹੀਂ ਹੋਣ ਦਿੰਦੇ ਸਾਹਿਬ। ਮੈਂ ਹਾਂਜੀ ਨਹੀਂ ਹੋਣ ਸਾਹਿਬ, ਉਹ ਉਹ ਹੋ ਸਭ, ਬਟ ਉਹਨਾਂ ਕਿਸੇ ਦਾ, ਇਸੇ ਕਰਕੇ ਮੈਂ ਕਿਸੇ, ਦੇਖੋ ਸਿਮਰਨਜੀਤ ਮਾਨ ਜੀ ਦਾ ਆਪਦਾ ਉਹਨਾਂ ਦਾ ਇਹ ਸੁਧਾਰ ਦਲ ਵਾਲੇ ਮੇਰੇ ਖਿਆਲ ਇਹ ਵੀ ਕੋਈ ਆਪਣਾ ਬਣਾ ਲੈਣਗੇ, ਰਜਿਸਟਰ ਕਰਵਾ ਲੈਣਗੇ, ਕੋਈ ਹੋਰ ਨਾ ਕਰਵਾਇਆ ਜਾਵੇ, because Shiromani Akali Dal ਜਿਹੜਾ ਹੈ ਇਹਦੀ ਇੱਕ ਵਿਲੱਖਣ ਆਈਡੈਂਟੀਟੀ ਹੈ, ਇਹਦੀ ਨੀਂਹ ਪੱਥਰ ਜਿਹੜੀ ਹੈ ਅਕਾਲ ਤਖਤ ਸਾਹਿਬ 'ਚ ਲੱਗੀ ਹੋਈ ਸਾਹਿਬ, ਇਹਦੇ ਕਰਕੇ ਪਹਿਰਾ ਦੇਣਾ ਚਾਹੀਦਾ।
ਪਰ ਅਕਾਲੀ ਦਲ ਵੀ ਬਹੁਤ ਹੋ ਗਏ, ਅਕਾਲੀ ਦਲ ਵੀ ਬਹੁਤ ਹੋ ਗਏ, ਕਨਫਿਊਜ਼ਨ ਹੈ ਕਿਹੜਾ ਅਕਾਲੀ ਦਲ ਹੈ।
ਬਾਕੀ ਮੈਂ ਕੌਣ ਹੁੰਦਾ ਅਕਾਲ ਤਖਤ ਸਾਹਿਬ ਨੂੰ ਸੇਧ ਦੇਣ ਵਾਲਾ ਵੀ ਸੋਚੋ, ਮੇਰਾ ਤਾਂ as a politician, because basically ਤੇ ਇੱਕ ਪੋਲੀਟੀਕਲ ਵਿੰਗ ਹੈ ਜੀ ਪੰਥ ਦਾ, ਉਹ ਬੈਲੈਂਸ ਬਣਾਉਣ ਵਾਸਤੇ ਉਹ ਲੰਗਰ ਹੈ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਭਾਈਚਾਰਕ ਸਾਂਝ ਦਾ। ਉਹ ਸ਼ਾਇਦ ਸਮਝਣ ਨਾ ਸਮਝਣ, ਮੈਂ ਤਾਂ ਇਸ ਗੱਲ ਨੂੰ ਸਮਝਦਾ ਵੀ ਉਹਨਾਂ ਦੀ ਪ੍ਰਾਇਮਰੀ ਡਿਊਟੀ, ਜਿਹੜਾ ਤੁਸੀਂ ਬਾਦਲ ਸਾਹਿਬ ਦਾ ਨਾਂ ਲਿਆ, ਬਿਲਕੁਲ ਸਾਹਿਬ ਬਾਦਲ ਸਾਹਿਬ ਦੀ ਉਹੀ ਸੋਚ ਸੀ ਵੀ ਜੋ ਕੁਛ ਹੈ ਸਾਡੇ ਰਾਜਨੀਤਿਕ ਡਿਫਰੈਂਸ ਹੈ, ਪਰ ਇੱਥੇ ਪੰਜਾਬ ਦੀ ਸਭ ਤੋਂ ਵੱਡੀ ਮਜ਼ਬੂਤੀ ਜਿਹੜੀ ਹੈ ਭਾਈਚਾਰਕ ਸਾਂਝ ਹੈ, ਉਹਦੇ ਤੇ ਪਹਿਰਾ ਦੇਣ ਵਾਸਤੇ ਮੈਂ ਕਹੀ ਹੈ। ਤੇ ਉਹਨਾਂ ਦੇ ਰਾਜਨੀਤਿਕ ਪਿੱਸੂ ਪਏ ਖੜੇ ਹੈ ਲੀਡਰਾਂ ਦੇ, ਜਾਂ ਤਾਂ ਇਕੱਠੇ ਹੋਣ ਲੱਗੇ ਹੈ ਜੀ, ਸੁਨੀਲ ਜਾਖੜ ਇਹ ਕਰੀ ਜਾਂਦਾ, ਸੁਨੀਲ ਜਾਖੜ ਤਾਂ ਕੁਛ ਨਹੀਂ ਕਰੀ ਜਾਂਦਾ ਭਾਈ, ਉਹ ਰਹਿਣਾ ਪੰਜਾਬ 'ਚ ਹੈ। ਤੁਸੀਂ ਤਾਂ ਫੇਰ ਕਿਤੇ ਨਾ ਕਿਤੇ ਕਿਸੇ ਨੇ ਦੁਬਈ ਕੋ ਬਣਾ ਰੱਖੇ ਟਿਕਾਣੇ ਕਿਸੇ ਦਾ ਇਹਨਾਂ ਇਸ ਕਿਸਮ ਦੇ ਲੋਕਾਂ ਨਾਲ ਸਾਂਝ, ਕਿਉਂਕਿ ਮੈਂ ਇਹ ਲੀਡਰਾਂ ਨੂੰ ਵੀ ਜਾਣਦਾ ਸਭ, ਜਿਹੜੇ ਕਾਲੇ ਦਿਨਾਂ ਦੇ ਅੰਦਰ ਫਿਰੌਤੀਆਂ ਦੇ ਕੇ ਜਿਹੜੇ ਮੁੰਡੇ ਚੱਕੇ ਗਏ ਸੀ ਉਹਨਾਂ ਨੂੰ ਛੁਡਾ ਕੇ ਲੈ ਕੇ ਆਉਂਦੇ ਸੀ, ਉਹਦੇ ਵਿੱਚ ਵੀ ਇਹ ਕਈ ਲੋਕ ਇੱਥੇ ਜਿਹੜੇ ਅੱਜ ਕੱਲ੍ਹ ਚੌਧਰੀ, ਮੈਂ ਜਾਣਦਾ ਸਭ ਇੱਕ ਇੱਕ ਨੂੰ, ਮੈਂ ਇਹਨਾਂ ਦੇ ਇੱਕ ਇੱਕ ਦੀ ਰਾਗ ਰਗ ਜਾਣਦਾ ਸਭ, ਕਿਹੜੇ ਸਟੇਸ਼ਨ ਤੋਂ ਬੋਲਦੇ ਆ, ਕੀ ਬੋਲਦੇ ਆ। ਪਰ ਕਿਸੇ ਦਾ ਇੱਕ ਬੰਦੇ ਦਾ ਹੋਣਾ ਜ਼ਰੂਰੀ ਨਹੀਂ, ਪੰਜਾਬ ਦੀ ਭਾਈਚਾਰਕ ਸਾਂਝ ਤੇ ਪਹਿਰਾ ਦੇਣਾ ਬਹੁਤ ਜ਼ਰੂਰੀ ਹੈ ਸਾਹਿਬ। ਉਹਦੇ ਵਿੱਚ ਮੇਰੀ ਸੋਚ ਹੈ, ਹੋ ਸਕਦਾ ਮੈਂ ਗਲਤ ਹਾਂ, but I have said it as a Punjabi, ਉਹਦੇ ਵਿੱਚ ਵੀ ਮੈਂ ਲਿਖਿਆ, ਕੋਈ ਲੋਕ ਇਗਨੋਰ ਕਰ ਦਿੰਦੇ, ਆਪਦੀ ਮਤਲਬ ਦੀ ਗੱਲ ਫੜ ਕੇ ਭੱਜ ਲੈਂਦੇ ਆ। ਐਜ਼ ਏ ਪੰਜਾਬੀ ਸਾਹਿਬ ਮੇਰੀ ਸੋਚ ਹੈ।